ਐਵੇਂ ਝਾੜਦੇ ਸੀ ਝੋਨਾ, ਫੇਰ ਜਾ ਕੇ ਉਹਨੂੰ ਕਿਤੇ ਮੰਡੀ 'ਚ ਲੈ ਕੇ ਜਾਂਦੇ ਸੀ ਹਨਾ। ਰੋਗ ਰਾਗ ਤਾਂ ਨਹੀਂ ਪਿਆ ਕੋਈ, ਹਲਦੀ ਰੋਗ, ਕੋਈ ਬੋਣਾ ਰੋਗ?
ਆਏ ਚ ਪਿਆ
ਐ ਐ ਮੰਨ ਗਿਆ ਬਾਈ, ਆ ਝੋਟਾ ਭੈੜਾ ਵੀ ਜੀ। ਆਪਣੀ ਕੀ ਕਿਹੜੀ ਵੈਰਾਈਟੀ ਹੈ? ਬਾਪੂ ਬਾਪੂ ਬਾਪੂ, ਤੁਸੀਂ ਨਰਮੇ ਦੀ ਖੇਤੀ ਵੀ ਕਰਦੇ ਰਹੇ ਮੈਂ ਜੀ ਸੁਣਿਆ ਜੀ।
ਹਾਂ, ਉਹ ਫੇਲ ਹੋ ਗਿਆ।
ਹਾਂਜੀ, ਓਕੇ,
ਪਿਛਲੀ ਵਾਰ ਇੰਨਾ ਕੀ ਨਿਕਲਿਆ ਸੀ
ਪਿਛਲੀ ਵਾਰ ਸਾਰਾ ਝੋਨਾ ਲੈ ਕੇ ਇੰਨੀ ਇੰਨੀ ਵਾਲਾ ਸਾਰਾ।
ਆਲ ਵੈਰਾਈਟੀ ਮਿਕਸਡ। ਝੋਨੇ ਦੀ ਕਰਨ ਲੱਗ ਗਏ ਕਟਾਈ ਬਈ। ਸਵੇਰੇ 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 ਤਾਂ ਸਾਰਿਆਂ ਦਾ ਸਭ ਤੋਂ ਪਹਿਲਾਂ ਤੇ ਕਰਦੇ ਆ ਸਵਾਗਤ। ਤੇ ਆਪਾਂ ਪਹੁੰਚ ਗਏ ਸੀ ਡੇਰੇ ਤੇ ਘਰੇ ਹਨਾ, ਤੇ ਮੈਂ ਹਜੇ ਘਰੇ ਵੀ ਨਹੀਂ ਗਿਆ ਤੇ ਬਸ ਆਉਣ ਸਾਰ ਇਹਨਾਂ ਦੇ ਨਾਲ ਮੱਥਾ ਲਾਇਆ ਤੇ ਮੁੰਡੇ ਝੋਨੇ ਦੀ ਕਰਨ ਲੱਗ ਗਏ ਕਟਾਈ ਹਨਾ। ਬੋਲਿਆ ਓਏ,
ਹਾਂ, ਝੋਨੇ ਦੀ ਕਟਾਈ ਕਰਦੇ ਆ।
ਤੇ ਬਾਣ ਕਿਹਦਾ ਸੀਗਾ ਇਹ?
ਇਹ ਉਹਦਾ ਪ੍ਰਭ ਦਾ।
ਪ੍ਰਭ ਦਾ ਬਾਣ ਪਿਆ, ਸਾਰਾ ਝੋਨਾ ਲਾਇਆ ਹੋਇਆ ਹੈ। ਕੀ ਆ ਤੇਰਾ ਗਾ? ਕਿੱਥੋਂ ਬਾਈ ਜੀ ਆਪਣੀ ਕੀ ਕਿਹੜੀ ਵੈਰਾਈਟੀ ਹੈ ਇਹ?
ਮਿਕਸ ਸਾਰਾ ਕੁਝ ਲਾਇਆ।
ਐ ਮਿਕਸ ਲਾਇਆ ਹੈ।
ਹਾਂ, ਇੱਕ ਇੱਕ ਵੈਰਾਈਟੀ ਲਾਈ ਹੈ ਸਾਰੀ ਚ।
ਕਿ- ਕਿੱਥੋਂ ਕਿੱਥੋਂ ਲੈ ਕੇ ਲਈ ਆ?
ਇੱਕ ਨਾਨਕੀ ਲਾਇਆ, ਇੱਕ ਪਿੰਡੋਂ ਲਿਆ ਸੀ, ਇੱਕ ਭਾਰੇ ਲਿਆ ਸੀ।
ਅ, ਤਿੰਨ ਵੈਰਾਈਟੀਆਂ ਲਾ ਦੀਆਂ ਹੈ, ਪਰ ਪਤਾ ਨਹੀਂ ਤਿੰਨ ਵੈਰਾਈਟੀਆਂ ਦੇ ਵਿੱਚ ਵੀ ਪਤਾ ਨਹੀਂ ਹੈ ਕਿੰਨਾ ਟਾਈਮ ਹੋ ਗਿਆ ਲਾਏ ਨੂੰ, ਪਤਾ ਤੈਨੂੰ?
ਕਿਹੜੀਆਂ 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 ਐਵੇਂ ਨੀ ਪਤਾ। ਦੋ ਕੁ ਮਹੀਨੇ ਹੋ ਗਏ ਹੋਣਗੇ, ਜੂਨ ਚ ਲਾਇਆ ਸੀ।
ਜੂਨ ਚ ਲਾਇਆ ਸੀ ਤੇ ਕਿੰਨੇ ਦੋ ਕੁ ਮਹੀਨੇ ਬਾਅਦ ਵੱਢ ਲੈ ਹੈ, ਤੇ ਐਂ ਕਰਕੇ ਝਾੜੋਗੇ ਇਹਨੂੰ ਤੇ ਫੇਰ ਕੀ ਕਰੋਗੇ ਇਹਦਾ?
ਹਾਂ, ਦੋ ਕੁ ਦਿਨ। ਹਾਂ, ਫਿਰ ਆਹ ਦਾਣੇ ਇਕੱਠੇ ਕਰ ਲਾਂਗੇ ਤੇ ਫਿਰ ਇਹਨੂੰ ਅੱਗ ਲਾ ਦਾਂਗੇ।
ਹਾਂ, ਅੱਗ ਤਾਂ ਕਿਉਂ ਲਾ ਦੋਗੇ? ਚੱਲ ਇਹ- ਇਹਦੇ ਦਾਣੇ ਇਕੱਠੇ ਕਰਕੇ ਕਿੱਧਰ ਲੈ ਕੇ ਜਾਓਗੇ ਫਿਰ?
ਦਾਣੇ ਚੌਲ ਕਢਾ ਲਾਂਗੇ, ਕਢਾ ਲਾਂਗੇ ਚੌਲ।
ਹੈ, ਚੌਲ ਕਢਾ ਕੇ ਲਿਆਉਂਗੇ? ਲੈ ਬਾਈ, ਬਾਈ ਸਾਡੇ ਬਾਈ ਜਿਹੜੇ ਛੋਟੇ ਕਿਸਾਨ ਆ ਸਾਡੇ ਆਰਗੈਨਿਕ ਖੇਤੀ ਕਰਦੇ ਆ ਭਾਈ, ਦੇਖੋ ਕੀ ਗੱਲਬਾਤ ਬਣਦੀ ਹੈ ਇਹਨਾਂ ਦੀ।
ਕਿੰਨੇ ਕੁ ਲੈਣਗੇ?
ਕਹਿੰਦੇ ਆਪਦੇ ਚੌਲ ਕਢਾ ਕੇ ਲਿਆਵਾਂਗੇ ਅਸੀਂ, ਸਾਡੇ ਆਪ ਦੇ ਬੀਜੇ ਹੋਏ ਹਨਾ ਓਏ। ਇੱਥੇ ਬਈ ਨੇੜੇ ਤੇੜੇ ਦੇਖ ਲਓ ਕਿਤੇ ਵੀ ਝੋਨਾ ਹੈ ਨਹੀਂ, ਤੇ ਇਹਨਾਂ ਨੇ ਝੋਨਾ ਉਗਾਇਆ ਹੋਇਆ ਸੀ ਤੇ ਇਹਨਾਂ ਦੀ ਇਹ ਮਿਹਨਤ ਆ।
ਹੌਲੀ ਕਰ ਲੈ, ਚੱਲ ਰਹੇ ਨੇ ਬਾਤ।
ਹੌਲੀ ਦੇਖੋ ਬਈ, ਪੁਰਾਣੇ ਜ਼ਮਾਨੇ ਦੇ ਹਿਸਾਬ ਨਾਲ ਮੁੰਡੇ ਖੇਤੀ ਕਰ ਰਹੇ ਹੈਗੇ, ਕੋਈ ਇਹਨਾਂ ਦੇ ਲਈ ਕਿਰਪਾਨ ਨਹੀਂ ਆਉਂਦੀ ਇੱਥੇ। ਆਹ ਦੇਖੋ ਝੋਨਾ, ਦੇਖੋ ਝੋਨਾ ਚੈੱਕ ਕਰੋ, ਆਲ ਵੈਰਾਈਟੀ ਮਿਕਸਡ
ਅੱਗੇ ਦਿਖਾ ਅਗਲਾ।
ਹੈਨਾ ਓਏ, ਆਲ ਵੈਰਾਈਟੀ ਮਿਕਸਡ।
ਆਹ ਵਾਲਾ ਕਹਿਣ ਲੱਗਾ।
ਤੇ ਹੁਣ ਇਹ ਵੱਢਣਗੇ ਸਾਰਾ ਅੱਜ। ਅੱਜ ਸਕੂਲ ਕਾ ਨਹੀਂ ਗਏ ਪਹਿਲਾਂ ਇਹ ਦੱਸੋ ਸਾਰਿਆਂ ਨੇ?
ਛੁੱਟੀ ਆ, ਛੁੱਟੀ ਛੁੱਟੀ ਪਰਬ ਦੀ ਨਹੀਂ ਕੱਲ ਦੀ,
ਹੈ ਕਾਹਦੀ ਛੁੱਟੀ ਆ?
ਵਰਤਾਂ ਦੀ।
ਵਰਤਾਂ ਹੀ ਪ੍ਰਾਤ ਨੂੰ ਛੁੱਟੀ ਹੈ ਨਹੀਂ?
ਕੱਲ ਹੈ ਨਹੀਂ, ਹੈਗੀ ਆ ਹੈਂ,
<laughs> ਕੱਲ ਨੂੰ ਵੀ ਹੈ ਕਿ ਤੁਹਾਨੂੰ?
ਕੱਲ ਤਾਂ ਹੈਗੀ ਆ, ਸਾਨੂੰ ਇਹਨਾਂ ਨੂੰ ਹੈ ਨਹੀਂ,
ਕੱਲ ਤਾਂ ਹੈਗੀ ਆ, ਇਹਨਾਂ ਨੂੰ ਹੈਗੀ ਇਹ ਤਾਂ ਹੈਗੀ ਆ, ਕਦੇ ਮਰਜ਼ੀ ਠੀਕ ਆ।
ਹੈ ਨਹੀਂ ਬਈ।
ਇਹ
ਸੋਨੂੰ ਨਹੀਂ ਹੈਗੀ, ਤੁਸੀਂ ਸਕੂਲ ਜਾਣਾ ਬੱਚੇ।
ਕਾਰਡ ਤਾਂ ਅੱਜ ਵੱਢ ਲਾਂਗੇ ਫਿਰ ਹੈਂ,
ਓਏ ਹਜੇ ਕੱਚਾ ਝਾੜੀ ਜਾਂਦੇ ਹੋ ਇਹਨੂੰ, ਕੱਚਾ ਝਾੜੀ ਜਾਂਦੇ ਇਹਨੂੰ।
ਚੱਲਾਂ ਤੇ ਬਸ ਸੁੱਕਾ ਦਾਂਗੇ, ਵੱਧ ਧੁੱਪੇ ਲਾ ਦਾਂਗੇ। ਮਹਿਮਾਨ ਆ ਜਾਂਦੇ ਇਹਦੇ।
ਹਾਂ, ਕੱਚਾ ਝਾੜੀ ਜਾਂਦੇ, ਪਹਿਲੇ ਹੀ ਵੱਢਣ ਲੱਗ ਗਏ ਬਈ ਕਿਸਾਨ ਸਾਡੇ ਬੜੇ ਫਾਸਟ ਆ।
ਕੱਚੇ ਕਿੱਥੋਂ ਜਿਹੜੇ ਆਏ ਆ, ਦਾਣੇ ਤਾਂ ਪੱਕੀ ਰਹੇ ਆ।
ਆ ਵਿੱਚੋਂ ਥੋੜੇ ਥੋੜੇ ਕੱਚੇ ਹੀ ਆ।
ਹਾਂ,
ਹੌਲੀ ਮਾਰ ਲੈ ਜਾਂ ਪੱਲੀ ਹੋਰ ਵਿਛਾਲਾ ਇੱਥੇ।
ਕੀੜੇ ਆ ਜਾਂਦੇ ਨਹੀਂ ਤਾਂ ਤਾਂ ਹੀ ਪਹਿਲਾਂ ਵੱਢਣ ਲੱਗ ਜਾਂਦੇ ਆ।
ਅੱਛਾ, ਕਿ ਕੀੜੇ ਵੀ ਇਹਦੇ ਵਿੱਚੋਂ ਲੈ ਜਾਂ ਚੁੱਕ ਕੇ
ਹੋਰ
ਹਾਂ,
ਆ ਵਿੱਚੋਂ ਕਿਵੇਂ ਲੈ ਜਾਣਗੇ ਤੂੰ ਚੱਕ ਕੇ?
ਪਿਛਲੀ ਵਾਰ ਇੰਨਾ ਕੀ ਨਿਕਲਿਆ ਸੀ।
ਪਿਛਲੀ ਵਾਰ ਸਾਰਾ ਝੋਨਾ ਲੈ ਕੇ ਇੰਨੀ ਇੰਨੀ ਵਾਲਾ ਸਾਰਾ ਲੈ ਗਏ।
ਆ ਕੀੜੇ
ਆਹ ਕੀ
ਹਾਂ ਕੀ ਇੰਨਾ ਕੀ ਰਹਿ
ਲੈ ਗਏ।
ਸਾਰਾ
ਗਿਆ, ਇੰਨਾ ਕੀ ਲਿਖ ਲਿਆ ਕੋਲੀ ਦਾ।
ਕੀੜੇ ਲੈ ਗਏ ਖੜੇ ਚ, ਖੜੇ ਚ ਕੀੜੇ ਵੜ ਗਏ ਸੀਗੇ।
ਹਾਂ, ਵੱਡਾ ਵੀ ਸਾਰਾ ਕੀੜੇ ਲੈ ਗਏ।
ਲੈ ਬਾਈ, ਇਹ ਸਾਡੇ ਕਿਸਾਨ ਭਾਈ ਤਜਰਬੇਦਾਰ ਆ ਬਾਈ। ਦੋ ਦੂਜੇ ਸਾਲ ਹੋ ਗਿਆ ਹੈ ਓਏ? ਕਿੰਨੇ ਸਾਲ ਹੋ ਗਏ ਤੈਨੂੰ ਝੋਨਾ ਲਾਉਂਦੇ ਨੇ ਬਾਈ?
ਹੋ ਗਿਆ ਹੋਣਗੇ ਦੋ।
ਤੇ ਕੀ ਸਪਰੇਅ ਕਰੀ ਸੀ ਤੇ?
ਕੋਈ ਨਹੀਂ,
ਕੋਈ ਨਹੀਂ, ਜਮਾ ਆਰਗੈਨਿਕ,
ਸਪਰੇ ਤਾਂ ਕੁਛ ਨਹੀਂ ਕੀਤੀ।
ਬਸ ਰੂੜੀ।
ਜਮਾ ਨੈਚੁਰਲ ਹੈ ਬੋਲਿਆ ਓਏ, ਜਮਾ ਨੈਚੁਰਲ।
ਹਾਂ, ਰੂੜੀ ਪਈ ਹੈ ਬਸ। ਹੂੰ।
ਹਾਂ, ਉਹਦੀ ਤਾਂ ਉਹ ਸਪਰੇਅ ਨਾਲ ਕੀ
ਲੈ ਬਈ, ਕਰ ਗੱਲਾਂ, ਕਰ ਗੱਲਾਂ ਹੈ ਜਮਾ।
ਨੈਚੁਰਲ ਆ, ਨੈਚੁਰਲ। ਹਾਂ, ਕੁਛ ਨਹੀਂ ਪਾਇਆ।
ਤੇ ਫਿਰ ਤੇ ਸਕੂਲ ਦਾ ਕੰਮ ਕਰ ਲਿਆ ਹੈ?
ਹਾਂ, ਕਰ ਲਿਆ।
ਇਹ ਦੂਜੇ ਆ ਬਈ, ਇਹ ਮਿਕਸਰ ਬੀਜ, ਇਹ ਡਿਸਕਵਰੀ ਵਾਲੇ ਭਾਈ ਸਾਡੇ ਮਿਹਨਤੀ ਕਿਸਾਨ ਮੁੰਡੇ, ਤੇ ਜਿਹੜੇ ਕਿ ਤਾਜੀ ਤਾਜੀ ਜਿਹੜੇ ਕਿ ਤਾਜੀ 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 ਖੇਤੀ 'ਚ ਪੈਰ ਧਰਿਆ ਭਾਈ ਇਹਨਾਂ ਨੇ, ਹਨਾ ਓਏ? ਕਿ ਬਹੁਤ ਟਾਈਮ ਹੋ ਗਿਆ। ਪਹਿਲਾਂ ਤੁਸੀਂ ਨਰਮੇ ਦੀ ਖੇਤੀ ਵੀ ਕਰਦੇ ਰਹੇ, ਮੈਂ ਜੀ ਸੁਣਿਆ ਜੀ।
ਹਾਂ,
ਹਾਂਜੀ,
ਨਰਮਾ ਮੈਂ ਇੱਕ ਵਾਰੀ ਲਾਇਆ ਸੀ।
ਉਹ ਫੇਲ ਹੋ ਗਿਆ।
ਉਹ ਫੇਲ ਹੋ ਗਿਆ। ਕਿਵੇਂ ਫੇਲ ਹੋ ਗਿਆ?
ਉਹ ਹੁੰਦਾ ਤਾਂ ਹੈ ਨਹੀਂ ਸੀ ਕੁਛ, ਮੱਚ ਮੱਚ ਸਾਰਾ ਕੁਛ, ਇੱਕ ਅੱਧਾ ਬੂਟਾ ਹੁੰਦਾ ਸੀ।
ਨਰਮਾ ਇੱਕ ਵਾਰੀ ਲਾਇਆ ਸੀਗਾ।
ਅੱਛਾ, ਮੱਥ ਕਿਵੇਂ ਆਂਦਾ ਸੀ?
ਪਤਾ ਨਹੀਂ ਕਿਵੇਂ
ਐ ਕਿ ਮੱਥ ਜਾਂਦਾ ਸੀ, ਬੂਝੀ ਮੱਚ ਜਾਂਦਾ ਸੀ। ਬੱਲੇ ਤੁਹਾਡੇ ਕਿਸਾਨੋ।
ਮੈਂ ਲਾਇਆ ਸੀ ਥੋੜਾ ਜਿਹਾ, ਉਹ
ਇੱਕ ਕਰ ਪਰਬ ਦਾ ਪਿਛਲੀ ਵਾਰ
ਹਾਂ,
ਪਤਾ ਨਹੀਂ ਕਿਵੇਂ ਖੜਾ ਖੜੀ ਬੇਕਾਰ ਹੋ ਗਿਆ। ਡੀਡੇ ਫੁੱਟੇ ਜਿਹੜੀ ਉੱਲੀ ਰਾ ਪਹਿਲੀ ਬਿਮਾਰੀ ਪੈ ਗਈ ਉਹਨੂੰ।
ਅੱਛਾ, ਕਿ
ਇੱਕ ਵਾਰੀ ਲਾਇਆ ਸੀ,
ਇੱਕ ਵਾਰ
ਇਹ ਇਹ ਜਮਾ।
ਬਾਅਦ ਚ ਝੋਨਾ ਲਾਉਣ ਲੱਗ ਗਏ।
ਆ ਦੂਜੀ ਵਾਰ ਲਾਇਆ ਪੱਟ ਕੇ।
ਅੱਛਾ, ਤੁਸੀਂ ਸਪਰੇਅ ਨਹੀਂ ਕਰਦੇ, ਤੁਹਾਡਾ ਸੂ ਹੈ ਇਹ ਹੈ।
ਹਾਂ,
ਕਣਕ ਵੀ ਬੀਜੋਗੇ ਹੁਣ?
ਜਮਾ ਕੇ ਦੁਬਾਰਾ ਤੋਂ ਲਾਇਆ ਝੋਨਾ।
ਕਣਕ ਵੀ ਬੀਜੋਗੇ ਭਾਈ ਹੁਣ?
ਕਣਕ ਸਰੋਂ, ਸਰੋਂ ਜਾਂ ਕਣਕ।
ਸਰੋਂ ਬੀਜੋਗੇ? ਅੱਛਾ, ਵੀ ਬੀਜੋਗੇ ਬੀਜੋਗੇ ਫਸਲ ਕਰੋਗੇ ਹੈ ਭਾਈ।
ਆਹੀ ਨਹੀਂ।
ਚੱਕੋ, ਤੁਸੀਂ ਵੀ ਲਿਆਓ ਟੋਕਰਾ, ਦੋਨੇ ਆਮਣੋ ਸਾਹਮਣੇ ਲੱਗ ਜਾਓ। ਚਲੋ ਚਲੋ ਕਿਸਾਨੋ।
ਹਾਂ, ਲੱਗ ਜਾ ਤੈਨੇ।
ਹੋਰ ਇਹ ਜਵਾਕ ਇੰਨਾ ਕਿੱਥੇ ਕੱਢ ਦੂਗਾ?
ਫੜ ਜਾ, ਹੌਲੀ ਖਿੱਚਣੀ।
ਹਾਂ ਨਹੀਂ ਬਾਤ ਆ ਗਈ।
ਇਹ ਜਵਾਲੇ ਸੀ। ਦੇਖੋ ਬਾਈ, ਦੇਖੋ ਬਈ, ਨੈਚੁਰਲ ਨੈਚੁਰਲ ਕਿਸਾਨ ਹੈ ਸਾਡੇ।
ਉਹ ਤੂੰ ਲੱਗ ਗਿਆ ਨਾ ਮੇਰੇ ਹੱਥ ਪਾ ਕੇ।
ਅੱਧਾ ਚੁੱਕ ਲੈਂਦੇ ਥੱਲੇ।
ਪੁਰਾਣੇ ਜ਼ਮਾਨੇ ਦੇ ਹਿਸਾਬ ਨਾਲ ਬਾਈ ਪਹਿਲਾਂ ਐਵੇਂ ਝੋਨਾ ਕੱਢਦੇ ਹੁੰਦੇ ਸੀ ਹਨਾ।
ਤੂੰ ਇਹਨੂੰ ਦੇਖੀ ਜਾਈ ਬਾਅਦ ਚ। ਉਹ ਬਾਹਰ
ਹੌਲੀ ਸੱਟਾ, ਐ ਸੱਟਾ।
ਪਹਿਲਾਂ ਕਿਹੜੇ ਉਹ ਸੀਗੇ, ਮਸ਼ੀਨਾਂ ਸੀ, ਕਿਰਪਾਨਾਂ ਸੀਗੀਆਂ। ਪਹਿਲਾਂ ਐਵੇਂ ਵੱਢ ਕੇ ਤੇ ਫੇਰ ਐਵੇਂ ਝਾੜਦੇ ਸੀ ਝੋਨਾ, ਫੇਰ ਜਾ ਕੇ ਉਹਨੂੰ ਕਿਤੇ ਮੰਡੀ 'ਚ ਲੈ ਕੇ ਜਾਂਦੇ ਸੀ ਹਨਾ ਭੋਲੇ?
ਹਾਂ
ਹਾਂ,
ਪੁਰਾਣੇ ਜ਼ਮਾਨੇ ਦੀ ਖੇਤੀ ਕਰਦੇ ਸੀ ਹੈ।
ਹਾਂ,
ਨੈਚੁਰਲ।
ਬੜਾ ਪਿਆਰ ਕਰਦੇ ਨਾ ਪੁਰਾਣੇ ਜ਼ਮਾਨੇ ਨੂੰ ਤੁਸੀਂ ਹੈਂ।
ਹਾਂ,
ਕਰ ਗੱਲਾਂ, ਕਰ ਗੱਲਾਂ, ਕਿਉਂ ਓਏ ਝੋਟੇ?
ਬਸ
ਬਸ ਹੁਣ ਇਹਦੇ ਕੀ ਝਾੜੋਗੇ ਹੁਣ? ਆਹ ਦੇਖੋ, ਤਿੰਨ ਥੱਬੀਆਂ ਗਈਆਂ ਨਾ,
ਇੱਕ ਪਾਸੇ ਕਾਹਤੋਂ ਲਾਈ ਨੇ, ਉਧਰ ਲਾ ਲਓ।
ਤਿੰਨ ਥੱਬੀਆਂ ਗਈਆਂ ਨਾ। ਚਲੋ ਬਾਈ, ਚੱਲ ਚੱਲ ਮੱਲਿਆ।
ਤੈਨੂੰ ਵਧੀਆ।
ਖੜਦਾ ਖੜਦਾ ਪਤਾ ਹੀ ਹੈ ਤੇਰਾ।
ਹਾਂ,
ਇਹ ਜਾਣ ਕੇ ਖੜ ਜਾਂਦਾ ਪੰਜ ਮਿੰਟ ਹੋਇਆ। ਹੌਲੀ ਮਾਰੋ ਨਾ ਓਏ, ਹੌਲੀ ਬਾਲੇ ਆ ਜਮੀ ਹਿੱਲ ਰਿਹਾ ਦਿਮਾਗ ਤੇ।
ਹੌਲੀ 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 ਹੌਲੀ। ਉਹ ਦੇਖੋ ਭਰ ਗਿਆ ਉਹ ਟੋਕਰਾ ਆ। ਇੱਕ ਸਵੇਰੇ ਸਵੇਰੇ ਲੱਗ ਤੁਸੀਂ ਤੇਲ ਪੈ ਰਹੀ ਅਜੇ ਤਾਂ
ਟੋਕਰਾ ਉੱਧਰ ਕਰ ਯਾਰ।
ਕੁਛ ਨਹੀਂ ਹੁੰਦਾ।
ਹੈ।
ਕੁਛ ਨਹੀਂ ਹੁੰਦਾ ਤੈਨੂੰ, ਬਸ ਕਾ ਆਵਾਂਗੇ ਵੀ।
ਉਹ ਦਾਤੀਆਂ ਚੱਕੀ ਉਹਦਾ।
ਇੱਕ ਸਾਡਾ ਛੋਟਾ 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 ਕਿਸਾਨ ਆ ਗਿਆ।
ਉਹ ਵੱਢ ਦਾ ਗਿਆਨੀ ਆ ਗਿਆ ਬਈ ਸਾਡਾ,
ਹਾਂਜੀ ਮਿੱਤਰ ਵਾਲਾ ਆ ਗਿਆ ਭਾਈ, ਹਾਂਜੀ ਮਿੱਤਰ ਵਾਲਾ ਸਾਡਾ ਗਿਆਨੀ ਸਿੰਘ ਸਿੰਘ ਬੰਦਾ ਭਾਈ ਪਹੁੰਚ ਗਿਆ
ਸਾਡਾ ਗਿਆਨੀ ਆ ਗਿਆ। ਵੱਢ ਦੇ ਆ ਗਿਆ ਮਸ਼ੀਨੇ।
ਹੈ।
ਕਿੱਥੇ ਪਿਆ ਤੂੰ ਨਾ ਵੱਢ
ਕੀ ਆਇਆ ਭਾਈ ਨਿਹੰਗ ਸਿੰਘ ਬੰਦਾ ਸਾਡਾ ਕਿਸਾਨ ਆ ਗਿਆ, ਛੋਟਾ ਕਿਸਾਨ ਆ ਗਿਆ। ਚੱਲ ਵੱਢ ਹੈ।
ਵੱਡਾ ਲੱਗਾ। ਬੋਲਿਆ ਹਰੇ ਯਾਰ, ਕੀ ਕਰੀਏ?
ਅਰੇ ਵੱਡਾ।
ਸੁੱਕਣਾ ਪਾ ਦੀ।
ਵੱਢ ਵੱਢ ਕਹਿੰਦਾ, ਵੱਡਾ ਹੋਣ ਦਾ ਕਹਿੰਦਾ, ਵੱਢ ਵੱਢ।
ਉਹ ਦੋ ਢੇਰੀਆਂ ਲਾ ਲੈਂਦਾ ਤੁਸੀਂ ਇੱਧਰ ਇੱਕ।
ਆਓ ਲੱਗ ਗਿਆ ਭਾਈ। ਦੇਖੋ ਛੋਟਾ ਸਾਡਾ ਕਿਸਾਨ ਆ, ਹੁਣ ਵੱਢੂ ਇਹ, ਫੜਦਾ ਨਹੀਂ। ਐ ਐ ਮੰਨ ਗਿਆ ਭਾਈ। ਆ ਝੋਟਾ ਭੈੜਾ ਵੀ ਆ, ਇੱਕ ਤਾਂ ਰੁੱਗ ਵੜਤਾ ਓਏ। ਦੇਖੋ ਕਿਵੇਂ ਵੜਦੇ ਐ ਗਿਆਨੀ ਸਾਡਾ। ਚੱਲ ਚੱਲ ਵੱਢ। ਕਿਉਂ ਓਏ, ਐਡੇ ਐਡੇ ਨਿੱਕੇ ਜਵਾਕ ਕੰਮ ਕਰਦਾਗਾ? ਇਹ ਪਿੰਡਾਂ ਵਾਲੇ ਆ ਬਈ, ਇਹ ਦੇਸੀ ਜੱਟ ਆ। ਦੇਖ ਕਿਉਂ, ਕਰ ਗੱਲ, ਕਰ ਗੱਲ ਲੱਡੂ, ਕਰ ਗੱਲ। ਇਹਦਾ ਨਾਂ ਭਾਈ ਸੀਨ ਚੈਨ ਲੱਡੂ ਵਾਲੇ ਨਾ ਇਹਦੇ। ਮੈਂ ਸੀਨ ਚੈਨ ਕਹਿਣਾ ਹੁੰਦਾ ਇਹਨੂੰ, ਕਿਉਂਕਿ ਸੀਨ ਚੈਨ ਕਾਰਟੂਨ ਵਰਗਾ ਹੈ। ਆ ਗਿਆ, ਆ ਗਿਆ, ਇੱਥੇ ਵੀ ਦਿਖਾਉਣਾ ਮੈਂ ਤੁਹਾਨੂੰ ਆ ਕੇ। ਆਹ ਦੇਖੋ ਬਈ ਵੜਦਾ, ਦੇਖੋ ਛੋਟਾ ਜਿਹਾ ਬੰਦਾ ਹੈਗਾ, ਦੇਖ ਵੇਖ ਪੰਗੇ ਕਿੱਡੇ ਕਿੱਡੇ ਲੈਂਦਾ ਹੈਗਾ। ਹੈ ਓਏ,
ਕੀ ਕਰਦੇ
ਆ ਤੂੰ ਝੋਨਾ ਵੱਢ, ਤੂੰ ਇੱਧਰ ਆ ਕੇ। ਉਹ ਝੋਨਾ ਕੱਢੀ ਜਾਂਦੇ ਹੈਗੇ, ਤੂੰ ਕੀ ਕਰਨ ਡਿਆ ਭਾਊ? ਐ ਲੱਡੂ, ਲੱਡੂ ਐ ਕਰੇ ਇਹਨਾਂ ਨੂੰ। ਲੱਡੂ ਮੇਰੀ ਗੱਲ ਸੁਣ, ਐ ਕਰੇ ਰਾਮ ਰਾਮ ਸਭੀ ਬਈਆਂ ਸੇ ਹੈ।
ਆ? ਲਾਜੋ ਜੀ।
ਆ ਲੈ ਜਾਓ ਜੀ, ਇਹ ਤੇ ਟਰਾਲੀ 'ਚ ਰੱਖ ਦੋ ਜੀ।
ਆ ਗਈ ਜੀ, ਆ ਗਈ।
ਹੈ ਨੀ
ਕਿਹੜੀ? ਓਏ ਦਾਤੀ ਲੱਡੂ ਤੂੰ ਮੇਰੇ ਨਾਲ
ਐ ਟੈ ਟਾ ਟੈ ਟਾ। ਉਹ ਤੇਰੀ ਨੂੰ ਮੂੰਹ ਤੇ ਮਾਰਿਆ ਮੇਰੇ।
ਲੱਡੂ ਰੇੜੀ ਜੀ ਪਾਈ ਕੇ ਸਿੱਧੀ।
ਲੱਡੂ ਰੇੜੀ 'ਚ ਧਰ ਦੇਗਾ, ਰੇੜੀ ਉੱਚੀ ਵਾਲੀ ਹੈ ਇਹਦੇ ਲਈ। ਜੇ ਰੁੱਗ ਵੜਦਾ ਬੜਾ ਲੋ ਤੂੰ ਵਿਚਾਰੇ ਤੋਂ, ਹੈਨਾ ਵੀ ਲੱਡੂ ਸਿੰਚੈਨ ਸਾਡਾ। ਲੈ ਬਈ ਲੈ, ਉਹ ਸੋਡੀ ਨੂੰ ਪੰਗੇ ਲੈਂਦਾ ਕਿੱਡੇ ਕਿੱਡੇ, ਦੇਖੀ।
ਇਹਨੂੰ ਐ ਕਰਦਿਆ ਕਰ, ਕੱਢਣਾ ਸੌਖਾ ਉੱਥੇ।
ਪਾਪੂ ਬਾਪੂ ਬਾਪੂ ਲੱਡੂ ਪਾਪੂ,
ਚਾਚਾ।
ਚੱਲ ਕਰ ਵੱਡ ਵੱਡ ਲੱਡੂ। ਟੋਕਰੇ ਥੱਲੇ ਦੇਖੋ ਕਿੰਨਾ ਵੀ ਕੱਢ ਲਿਆ ਇਹਨਾਂ ਨੇ, ਕਿੰਨਾ ਝੋਨਾ ਕੱਢ ਲਿਆ।
ਇੱਕ ਰੇੜੀ ਚ ਹੀ ਨਿਕਲਿਆ।
ਤੇ ਜਿਹੜਾ ਕਿ ਆਲ ਮਿਕਸ ਹੈ, ਆਲ ਮਿਕਸ ਆ।
ਇੱਕ ਰੇੜੀ ਹੈ। ਹਾਂ, ਹਾਲ ਮੈਂ ਬਈ ਆ ਦੇਖੋ।
ਆ ਦੇਖੋ ਬਾਈ ਮਿਕਸ ਵੈਰਾਈਟੀ।
ਫੇਰ ਫੇਰ ਸੁਕਾਵਾਂਗੇ ਬਈ,
ਹੱਥ ਥੱਲੇ ਕਰੀ, ਚੱਕ ਕੇ ਚੱਕ ਕੇ ਥੱਲੇ ਕਰ ਇਹਨੂੰ, ਚੱਕ ਕੇ ਦੁਬਾਰੇ ਥੱਲੇ ਧਰ। ਦੇਖੋ ਬਈ ਆਲ ਮਿਕਸਰ ਬਰੀਡ।
ਫੇਰ ਸੁਕਾਵਾਂਗੇ ਬਈ। ਆ ਸੁੱਕ ਜਾਣਗੇ ਜਿਹੜੇ ਹਰੇ ਆ।
ਮੜਾ ਹਰਾ ਰਹਿੰਦਾ।
ਅੱਛਾ, ਫੇਰ ਕੀ ਕਰੋਗੇ ਇਹਦਾ?
ਹਾਂ, ਫੇਰ ਇਹਦੇ ਦਾਣੇ ਕਢਾ ਲਿਆਵਾਂਗੇ
ਕੀੜੇ ਨੇ ਦੱਸ
ਸੈਲਰ 'ਤੇ ਜਾ ਕੇ
ਸੈਲਰ ਚ ਦੇਖਾਂਗੇ ਜੇ ਨਿਕਲੇ ਤੇ ਬਾਬਾ।
ਕਿੰਨੇ ਮਣ ਕਰ ਲੋਗੇ? ਹੈ ਹੈ
ਲੱਖ ਭਾਣੀ
ਲੱਖ ਲੱਖ ਦਾ ਤੇ ਮਾਰੇ ਜਿੰਨਾ ਵੀ ਨਹੀਂ ਹੋਣਾ ਤਾਂ।
ਚੰਗਾ ਭਾਈ, ਮਿਲਦੇ ਆਂ ਫਿਰ। ਓਏ ਮਿੱਤਰੋ, ਤੇ ਮੈਨੂੰ ਲੱਗ ਰਿਹਾ ਨਾਲੇ ਅੱਜ ਜ਼ੁਕਾਮ ਬਹੁਤ ਜ਼ਿਆਦੇ, ਤੇ ਤਾਂ ਕਰਕੇ ਥੋੜਾ ਜਿਹਾ ਘੱਟ ਵਲੌਗ ਬਣਾ ਰਿਹਾਗਾ ਮੈਂ। ਬਾਕੀ ਤਾਂ ਪੂਰੀ ਤਸੱਲੀਆਂ ਕਰਾਤੀਆਂ ਮੁੰਡਿਆਂ ਨੇ। ਤੇ ਝੋਨਾ ਲਿਆ ਵੱਢ ਭਾਈ। ਕਿਹੜੀ ਕਰਤਾਰ ਲਿਆਂਦੀ ਸੀਗੀ ਓਏ? ਹੈ ਕਰਤਾਰ ਆ ਸੀ ਬਈ, ਕਰਤਾਰ ਆ ਸੀ, ਆ ਸੀ ਕਰਤਾਰ ਆ।
ਹੱਥੀ। ਹਾਂ, ਵਧੀਆ। ਅਸੀਂ ਬੜੇ
ਜੈਤੋ ਵਾਲਾ ਹੜੰਬਾ ਇਹਨੇ ਕੱਢਿਆ ਸੀਗਾ ਹਨਾ। ਤੇ ਰੋਗ ਰਾਗ ਤਾਂ ਨਹੀਂ ਪਿਆ ਕੋਈ? ਹਲਦੀ ਰੋਗ, ਕੋਈ ਬੋਣਾ ਰੋਗ?
ਆਏ ਚ ਪਿਆ ਇੰਨਾ ਹੀ ਚ।
ਇੰਨੇ ਚ ਆ ਸੀ ਨਾ, ਹਲਦੀ ਰੋਗ ਪਿਆ ਰਿਹਾ।
ਇੱਕ ਕੈਰੀ ਚ ਪੈ ਜੂ, ਅੱਡ ਕੱਢ ਹੂੰ, ਆ ਗੋਲੀਆਂ ਦੇ ਵਿੱਚ।
ਆ ਗੋਲੀਆਂ ਆ ਸੀ, ਆ ਸੀ ਹਲਦੀ ਰੋਗ ਪੈ ਰਿਹਾ ਨਾ ਆ ਸੀ।
ਹੂੰ,
ਇਹਨੂੰ ਸੱਟ ਦੇ ਪਰਾਂ।
ਠੀਕ ਆ, ਇਹਦਾ ਕੀੜੇ ਨੂੰ ਜ਼ਿਆਦਾ ਹੈ।
ਹਾਂ, ਕੀੜੀਆਂ ਨੂੰ ਪਾ ਦਿਓ, ਭੌਣ ਤੇ ਪਾ ਦਿਓ ਜਾਂ ਕਬੂਤਰ ਕਬੂਤਰਾਂ ਨੂੰ ਪਾ ਦਿਓ।
ਆਹ ਦੇਖ ਵੀ ਟਰਾਲੀ।
ਤੇ ਟਰਾਲੀ ਭਰ ਲਈ ਆ ਮਿੱਤਰੋ, ਦੋ ਟਰਾਲੀਆਂ ਭਰ ਕੇ ਖੜਾ ਲਈਆਂ।
ਹਾਂ,
ਲੈ ਬਾਈ, ਬਈ ਇਹਨਾਂ ਦੀ ਮਿਹਨਤ ਨੂੰ ਲੱਗ ਗਿਆ ਰੰਗ ਹਨਾ। ਛੇ ਮਹੀਨੇ ਫਸਲ ਪਾਲੀ ਤੇਰੇ ਯਾਰਾਂ ਨੇ। ਆਪਾਂ ਟਰੈਕਟਰ ਨਾਲ ਵਾਹ ਦਾਂਗੇ ਇਹਨੂੰ, ਚੰਗਾ ਊਂ ਨਾ ਬਾਇਓ। ਹਾਂ, ਕਿਉਂ ਖਪੇ ਹੋਏ ਥਾਂ ਵਾਲਾਗਾ, ਟਰੈਕਟਰ ਨਾਲ ਵਾਹ ਦਾਂਗੇ ਇਹਨੂੰ।
ਬਟਨਾ ਹੱਥ ਤੱਕ ਬਟਨਾ ਗਏ ਸੀ ਬਟਨਾ ਹੌਲੀ ਹੌਲੀ ਪਟਣਾ ਗਏ ਵਿੱਚ ਫਿਰ ਇਹਨਾਂ ਦਾ।
ਹੈ ਪੱਟ ਦੋਗੇ? ਚੱਲ ਤੁਹਾਡੀ ਹਿੰਮਤ ਆ। ਵਿਹਲੇ ਆ ਬਾਈ ਅੱਜ ਇਹ, ਅੱਜ ਇਹਨਾਂ ਦੀ ਛੁੱਟੀ ਆ।
ਤਿੰਨ ਦਿਨ।
ਤਿੰਨ ਦਿਨ, ਤਿੰਨ ਦਿਨ ਵਿਹਲੇ ਹੋ।
ਹਾਂ, ਕੱਲੂ ਪਰਸੋਂ
ਪਰਲੇ ਪਾਸੇ ਲਾ ਕੇ ਭਾਈ ਸਬਜ਼ੀ ਅਸੀਂ,
ਤੇਜ ਕੇ ਸੱਟ ਰੱਖੀ ਹੈ।
ਉਹ ਵੀ ਵਧੀਆ ਹੋ ਰਹੀ ਹੈਗੀ।
ਚਲੋ ਉਹੀ ਲੈ ਕੇ ਚੱਲੀਏ ਮੰਡੀ 'ਚ।
ਤੇ ਚਲੋ ਭਾਈ, ਵਧਾਈਆਂ ਤੁਹਾਨੂੰ। ਤੇ ਕਾਟ ਕੂਟ ਕਿੰਨੀ ਕਟਾਉਂਗੇ ਕਟਾਉਂਗੇ ਹੈ ਕਿ ਪਰ ਤੂੰ ਸੱਚ
ਪਤਾ ਨਹੀਂ ਇਹ ਤਾਂ।
ਇਹ ਤਾਂ ਲੈ ਗਏ ਇਹਨੇ ਫਿਰ ਪਤਾ ਹਾਂ, ਇਹ ਉਹਦਾ ਪਾ ਕੇ ਤੋੜ ਲਗੇ ਹੋਏ।
ਸੁੱਕਣਾ ਪਾਉਣਾ ਨਾ ਗੱਲਾਂ ਇਹ ਤਾਂ। ਚਲੋ ਠੀਕ ਆ, ਠੀਕ ਆ ਜੀ, ਓਕੇ ਜੀ, ਠੀਕ ਆ ਕਿਸਾਨ ਵੀਰੋ, ਬਾਏ ਬਾਏ, ਟਾਟਾ, ਓਕੇ।
ਠੀਕ ਆ ਜੀ, ਬਾਏ। ਅਗਲੇ ਵਲੌਗ 'ਚ ਮਿਲਾਂਗੇ।
ਅਗਲੇ ਵਲੋਗ ਚ ਮਿਲਾਂਗੇ। ਚੱਕੋ ਜੀ।